ਚੰਡੀਗੜ੍ਹ ਦੇ ਵਿੱਚ ਖੁੱਲੇ 'ਚ ਕੂੜਾ ਸੁੱਟਣ ਵਾਲਿਆਂ ਦੀ ਹੁਣ ਨਹੀਂ ਖੈਰ। ਕੂੜਾ ਸੁੱਟਣ ਵਾਲਿਆਂ ਦੀ ਨਗਰ ਨਿਗਮ ਕਰ ਰਿਹਾ ਰੀਝ ਨਾਲ ਬੇਇੱਜ਼ਤੀ। ਚੰਡੀਗੜ੍ਹ ਨਗਰ ਨਿਗਮ ਦੀ ਨਵੀਂ ਪਹਿਲ, ਤੁਹਾਡੇ ਘਰ ਅੱਗੇ ਵੱਜੇਗਾ ਸ਼ਰਮਿੰਦਗੀ ਦਾ ਢੋਲ। ਘਰ ਅੱਗੇ ਨਗਰ ਨਿਗਮ ਦੀ ਟੀਮ ਲੈ ਕੇ ਪਹੁੰਚੇਗੀ ਢੋਲ। ਕੂੜਾ ਵਾਪਸ ਕਰਕੇ ਨਗਰ ਨਿਗਮ ਅਧਿਕਾਰੀ ਤੁਹਾਡਾ ਕੱਟਣਗੇ ਚਲਾਨ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਸ਼ਬਦਾਂ ਦੀ ਤਾਕਤ The Aone Media, ਮੈਂ ਆਸ਼ੂਦੀਪ ਕੌਰ। ਚੰਡੀਗੜ੍ਹ ਨਗਰ ਨਿਗਮ ਦੀ ਜਿਹੜੀ ਹੈ ਨਵੀਂ ਪਹਿਲ ਕਦਮੀ ਦੇਖਣ ਨੂੰ ਮਿਲ ਰਹੀ ਹੈ। ਜੀ ਹਾਂ, ਤੁਹਾਨੂੰ ਦੱਸ ਦਈਏ ਨਗਰ ਨਿਗਮ ਦੇ ਅਧਿਕਾਰੀਆਂ ਨੇ ਚੇਤਾਵਨੀ ਦਿੱਤੀ ਹੈ ਕਿ ਖੁੱਲੇ ਦੇ ਵਿੱਚ ਕੂੜਾ ਸੁੱਟਣ ਵਾਲਿਆਂ ਦੇ ਘਰ ਅੱਗੇ ਨਗਰ ਨਿਗਮ ਦੀ ਟੀਮ ਜਿਹੜੀ ਹੈ ਢੋਲ ਲੈ ਕੇ ਪਹੁੰਚੇਗੀ ਅਤੇ ਉਹਨਾਂ ਦੇ ਚਲਾਨ ਕੱਟੇਗੀ ਅਤੇ ਉਹਨਾਂ ਦੀ ਰੱਜ ਕੇ ਜਿਹੜੀ ਹੈ ਬੇਇੱਜ਼ਤੀ ਕੀਤੀ ਜਾਵੇਗੀ। ਸ਼ਰਮਿੰਦਗੀ ਦਾ ਉਹਨਾਂ ਦੇ ਘਰ ਦੇ ਅੱਗੇ ਢੋਲ ਵਜਾਇਆ ਜਾਵੇਗਾ। ਚੰਡੀਗੜ੍ਹ ਵਾਸੀਆਂ ਦੇ ਲਈ ਇਹ ਵੱਡੀ ਖਬਰ ਜਿਹੜੀ ਹੈ ਸਾਹਮਣੇ ਆ ਰਹੀ ਹੈ। ਹੁਣ ਖੁੱਲੇ ਦੇ ਵਿੱਚ ਕੂੜਾ ਸੁੱਟਣ ਵਾਲਿਆਂ ਦੀ ਖੈਰ ਨਹੀਂ। ਚੰਡੀਗੜ੍ਹ ਦੇ ਵਿੱਚ ਨਗਰ ਨਿਗਮ ਦੀ ਟੀਮ ਦੇ ਵੱਲੋਂ ਇਹ ਜਿਹੜੀ ਹੈ ਪਹਿਲ ਕਦਮੀ ਕੀਤੀ ਗਈ ਹੈ। ਵੀਡੀਓ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਘਰ ਦੇ ਅੱਗੇ ਨਗਰ ਨਿਗਮ ਦੀ ਟੀਮ ਜਿਹੜੀ ਹੈ ਢੋਲ ਲੈ ਕੇ ਪਹੁੰਚਦੀ ਹੈ ਅਤੇ ਉਹਨਾਂ ਦੇ ਘਰ ਦੇ ਬਾਹਰ ਸ਼ਰਮਿੰਦਗੀ ਦਾ ਢੋਲ ਵਜਾਇਆ ਜਾ ਰਿਹਾ ਹੈ। ਉਹਨਾਂ ਦੀ ਰੱਜ ਕੇ ਜਿਹੜੀ ਹੈ ਰੀਝ ਦੇ ਨਾਲ ਬੇਇੱਜ਼ਤੀ ਕੀਤੀ ਜਾ ਰਹੀ ਹੈ। ਚੰਡੀਗੜ੍ਹ ਦੇ ਵਿੱਚ ਖੁੱਲੇ 'ਚ ਕੂੜਾ ਸੁੱਟਣ ਵਾਲਿਆਂ ਦੀ ਹੁਣ ਨਹੀਂ ਖੈਰ। ਕੂੜਾ ਸੁੱਟਣ ਵਾਲਿਆਂ ਦੀ ਨਗਰ ਨਿਗਮ ਕਰ ਰਿਹਾ ਰੀਝ ਨਾਲ ਬੇਇੱਜ਼ਤੀ। ਚੰਡੀਗੜ੍ਹ ਨਗਰ ਨਿਗਮ ਦੀ ਨਵੀਂ ਪਹਿਲ, ਤੁਹਾਡੇ ਘਰ ਅੱਗੇ ਵੱਜੇਗਾ ਸ਼ਰਮਿੰਦਗੀ ਦਾ ਢੋਲ। ਘਰ ਅੱਗੇ ਨਗਰ ਨਿਗਮ ਦੀ ਟੀਮ ਲੈ ਕੇ ਪਹੁੰਚੇਗੀ ਢੋਲ। ਕੂੜਾ ਵਾਪਸ ਕਰਕੇ ਨਗਰ ਨਿਗਮ ਅਧਿਕਾਰੀ ਤੁਹਾਡਾ ਕੱਟਣਗੇ ਚਲਾਨ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਸ਼ਬਦਾਂ ਦੀ ਤਾਕਤ The Aone Media, ਮੈਂ ਆਸ਼ੂਦੀਪ ਕੌਰ। ਚੰਡੀਗੜ੍ਹ ਨਗਰ ਨਿਗਮ ਦੀ ਜਿਹੜੀ ਹੈ ਨਵੀਂ ਪਹਿਲ ਕਦਮੀ ਦੇਖਣ ਨੂੰ ਮਿਲ ਰਹੀ ਹੈ। ਜੀ ਹਾਂ, ਤੁਹਾਨੂੰ ਦੱਸ ਦਈਏ ਨਗਰ ਨਿਗਮ ਦੇ ਅਧਿਕਾਰੀਆਂ ਨੇ ਚੇਤਾਵਨੀ ਦਿੱਤੀ ਹੈ ਕਿ ਖੁੱਲੇ ਦੇ ਵਿੱਚ ਕੂੜਾ ਸੁੱਟਣ ਵਾਲਿਆਂ ਦੇ ਘਰ ਅੱਗੇ ਨਗਰ ਨਿਗਮ ਦੀ ਟੀਮ ਜਿਹੜੀ ਹੈ ਢੋਲ ਲੈ ਕੇ ਪਹੁੰਚੇਗੀ ਅਤੇ ਉਹਨਾਂ ਦੇ ਚਲਾਨ ਕੱਟੇਗੀ ਅਤੇ ਉਹਨਾਂ ਦੀ ਰੱਜ ਕੇ ਜਿਹੜੀ ਹੈ ਬੇਇੱਜ਼ਤੀ ਕੀਤੀ ਜਾਵੇਗੀ। ਸ਼ਰਮਿੰਦਗੀ ਦਾ ਉਹਨਾਂ ਦੇ ਘਰ ਦੇ ਅੱਗੇ ਢੋਲ ਵਜਾਇਆ ਜਾਵੇਗਾ। ਚੰਡੀਗੜ੍ਹ ਵਾਸੀਆਂ ਦੇ ਲਈ ਇਹ ਵੱਡੀ ਖਬਰ ਜਿਹੜੀ ਹੈ ਸਾਹਮਣੇ ਆ ਰਹੀ ਹੈ। ਹੁਣ ਖੁੱਲੇ ਦੇ ਵਿੱਚ ਕੂੜਾ ਸੁੱਟਣ ਵਾਲਿਆਂ ਦੀ ਖੈਰ ਨਹੀਂ। ਚੰਡੀਗੜ੍ਹ ਦੇ ਵਿੱਚ ਨਗਰ ਨਿਗਮ ਦੀ ਟੀਮ ਦੇ ਵੱਲੋਂ ਇਹ ਜਿਹੜੀ ਹੈ ਪਹਿਲ ਕਦਮੀ ਕੀਤੀ ਗਈ ਹੈ। ਵੀਡੀਓ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਘਰ ਦੇ ਅੱਗੇ ਨਗਰ ਨਿਗਮ ਦੀ ਟੀਮ ਜਿਹੜੀ ਹੈ ਢੋਲ ਲੈ ਕੇ ਪਹੁੰਚਦੀ ਹੈ ਅਤੇ ਉਹਨਾਂ ਦੇ ਘਰ ਦੇ ਬਾਹਰ ਸ਼ਰਮਿੰਦਗੀ ਦਾ ਢੋਲ ਵਜਾਇਆ ਜਾ ਰਿਹਾ ਹੈ। ਉਹਨਾਂ ਦੀ ਰੱਜ ਕੇ ਜਿਹੜੀ ਹੈ ਰੀਝ ਦੇ ਨਾਲ ਬੇਇੱਜ਼ਤੀ ਕੀਤੀ ਜਾ ਰਹੀ ਹੈ।